ਮੰਨਿਆ ਖੁਦਾ ਨੂੰ ਜਾਨ ਦੇਣੀ ਹੈ, ਮੰਨਿਆ ਖੁਦਾ ਨੂੰ ਜਾਨ ਦੇਣੀ ਹੈ, ਪਹਿਲੀ ਗੱਲ ਆਖਾਂ ਸਰੇਆਮ, ਸਜਦਾ ਕਰਾਂ ਮੈਂ ਦੂਜਾ ਰੱਬ ਨੂੰ, ਪਹਿਲੀ ਮੇਰੇ ਯਾਰ ਨੂੰ ਸਲਾਮ, ਪਹਿਲੀ ਮੇਰੇ ਯਾਰ ਨੂੰ ਸਲਾਮ। ਹਾਂਜੀ ਸਾਧ ਸੰਗਤ ਜੀ, ਕਰੋ ਦਰਸ ਦੀਦਾਰ Almast Bapu Molvi shah ji ਦੇ, Sangrur ਵਾਲਿਆਂ ਦੇ। ਝੁਕਾਓ ਆਪਣੇ ਆਪਣੇ ਸ਼ੀਸ਼ ਸਾਈਂ ਜੀ ਦੇ ਚਰਨਾਂ 'ਚ, ਭਰੋ ਖਾਲੀ ਝੋਲੀਆਂ Sangrur ਵਾਲਿਆਂ ਤੋਂ, ਸਾਈਂ Molvishah ਜੀ ਤੋਂ। ਅੱਜ ਅਸੀਂ ਵੀ ਪਹੁੰਚੇ ਹਾਂ ਜੀ Sangrur ਵਿਖੇ ਸਪੈਸ਼ਲ ਸਾਈਆਂ ਦੇ ਚਰਨਾਂ 'ਚ ਸ਼ੀਸ਼ ਝੁਕਾਉਣ ਲਈ, ਖਾਲੀ ਝੋਲੀਆਂ ਭਰਨ ਲਈ। ਤੁਸੀਂ ਵੀ ਝੁਕਾਓ ਜੀ ਸ਼ੀਸ਼ ਆਪਣੇ ਆਪਣੇ, ਭਰੋ ਖਾਲੀ ਝੋਲੀਆਂ। Sangrur ਦੇ ਤਿੰਨ ਮਹਾਂ ਤਪਸਵੀ ਹੋਏ ਨੇ। ਪਹਿਲੇ ਨੰਬਰ ਤੇ ਹੋਏ ਨੇ ਬਾਬਾ ਅਤਰ ਸਿੰਘ ਮਹਾਰਾਜ, ਦੂਜੇ ਨੰਬਰ ਤੇ ਹੋਏ ਨੇ ਸਤਿਗੁਰ ਤੂੰ ਈਲਵਾਲ ਵਾਲੇ, ਤੀਜੇ ਨੰਬਰ ਤੇ ਹੋਏ ਨੇ Almast Bapu Molvi shah ji Sangrur ਵਾਲੇ। ਇਹ ਤਿੰਨਾਂ ਮਹਾਂਪੁਰਸ਼ਾਂ ਦਾ ਨਾਂ ਅੱਜ ਦੁਨੀਆ ਤੇ ਚਮਕਦਾ। ਤੁਸੀਂ ਵੀ ਝੁਕਾਓ ਸੀਸ ਇਹਨਾਂ ਦੇ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ। ਤਿੰਨੇ ਮਹਾਂਪੁਰਸ਼ ਬਹੁਤ ਸ਼ਕਤੀਸ਼ਾਲੀ ਨੇ। ਅਸੀਂ ਵੀ Sangrur ਚ ਆਏ ਹਾਂ ਸਪੈਸ਼ਲ ਤੌਰ ਤੇ ਸਾਈਆਂ ਦੇ ਦਰਸ਼ਨ ਦੀਦਾਰ ਕਰਨ ਲਈ, ਸਾਈਂ Molvishah ਜੀ ਦੇ। ਜੈ ਸਾਈਆਂ ਦੀ ਲਿਖ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਜੈ ਸਾਈਆਂ ਦੀ, ਜੈ ਸਾਈਆਂ ਦੀ।